ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵੱਡੀ ਧਮਕੀ ਆ ਗਈ ਹੈ, BJP ਛੱਡ ਦਿਓ ਨਹੀਂ ਤਾਂ ਤੁਹਾਨੂੰ ਦੁਨੀਆ ਛੱਡਣੀ ਪਵੇਗੀ। ਯਾਨੀ ਕਿ ਇੱਕ ਪਾਸੇ BJP ਦਾ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵਿਰੋਧ ਹੋਇਆ, ਯਾਨੀ ਕਿ ਕੋਈ ਵੀ ਉਮੀਦਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਨਹੀਂ ਜਿੱਤਿਆ ਗਿਆ, ਕਿਉਂਕਿ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋਇਆ। ਜਿਮਨੀ ਚੋਣ ਵੀ ਹਾਰੀ ਜਿਹੜੀ ਹਲਕਾ ਜਲੰਧਰ ਵੈਸਟ ਦੇ ਵਿੱਚ ਹੋਈ ਹੈ, ਫਿਰ ਦੁਬਾਰਾ ਚੋਣਾਂ ਹਾਰਨ ਜਾ ਰਹੀ ਹੈ, ਕਿਉਂਕਿ ਇਸ ਦਾ ਖੁਲਾਸਾ ਕੀਤਾ ਹੈ ਸੁਨੀਲ ਕੁਮਾਰ ਜਾਖੜ ਨੇ। ਸੁਨੀਲ ਕੁਮਾਰ ਨੇ ਕਿਹਾ ਹੈ, ਜਿਹੜੀ ਨਾਕਾਮੀ ਵਾਲੀ ਵੱਡੀ ਹਾਰ ਹੋਈ ਹੈ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਭਾਰਤੀ ਜਨਤਾ ਪਾਰਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਹਾਂ। ਇੱਧਰ ਅੱਜ ਗੈਂਗਸਟਰਾਂ ਨੇ ਧਮਕੀਆਂ ਦੇ ਦਿੱਤੀਆਂ ਨੇ, ਜਾਂ ਤਾਂ ਭਾਰਤੀ ਜਨਤਾ ਪਾਰਟੀ ਛੱਡ ਦਿਓ, ਨਹੀਂ ਤਾਂ ਤੁਹਾਨੂੰ ਜੀਵਨ 'ਚ ਇਸ ਦੁਨੀਆ ਤੋਂ ਜਾਣਾ ਪਵੇਗਾ। ਵੱਡੀ ਧਮਕੀ ਮਿਲੀ ਹੈ ਕੇਂਦਰੀ ਮੰਤਰੀ, ਜਿਸ ਨੂੰ ਹਾਰਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਨੇ ਕੀ ਬਣਾਇਆ? ਕੇਂਦਰੀ ਮੰਤਰੀ। ਦੂਜੇ ਪਾਸੇ ਲੋਕ ਸਭਾ ਦੇ ਮੈਂਬਰ ਰਾਜਸਥਾਨ ਤੋਂ। ਇਹ ਇੱਕ ਪਾਸੇ Ravneet Bittu ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਭੰਡਿਆ ਜਾ ਰਿਹਾ ਹੈ, ਪੰਜਾਬ ਦੇ ਕਿਸਾਨਾਂ ਨੂੰ ਤਾਲਿਬਾਨੀ ਕਿਹਾ ਜਾ ਰਿਹਾ ਹੈ, ਪੰਜਾਬ ਦੇ ਕਿਸਾਨਾਂ ਨੂੰ ਡਾਕੂ ਲੁਟੇਰੇ ਕਿਹਾ ਜਾ ਰਿਹਾ ਹੈ, ਪੰਜਾਬ ਦੇ ਕਿਸਾਨਾਂ ਦੀਆਂ ਜਿਮਨੀ ਚੋਣਾਂ ਤੋਂ ਬਾਅਦ ਛਾਣਬੀਣ ਹੋਵੇਗੀ। ਲੇਕਿਨ ਇੱਧਰ Ravneet Bittu ਅਤੇ Ravneet Bittu ਦੇ ਸਾਥੀਆਂ ਨੂੰ ਭਾਜੜਾਂ ਪੈ ਗਈਆਂ ਨੇ। ਪਤਾ ਲੱਗ ਗਿਆ ਹੈ ਕਿ ਕਿਹਨਾਂ ਨੇ ਧਮਕੀ ਦਿੱਤੀ ਹੈ, ਉਹ ਕੌਣ ਨੇ ਸ਼ਰਾਰਤੀ ਅਨਸਰ ਜਿਹੜੇ ਚਾਹੁੰਦੇ ਨੇ ਭਾਰਤੀ ਜਨਤਾ ਪਾਰਟੀ ਛੱਡੋ, ਨਹੀਂ ਤਾਂ ਇਸ ਧਰਤੀ ਨੂੰ ਛੱਡੋ, ਯਾਨੀ ਕਿ ਤੁਹਾਨੂੰ ਮਾਰ ਤੇ ਮੁਕਾ ਦਿੱਤਾ ਜਾਵੇਗਾ। ਇਸ ਦਾ ਖੁਲਾਸਾ Ravneet Bittu ਦੇ ਇੱਕ ਸਾਥੀ ਨੂੰ ਅੱਜ ਧਮਕੀ ਮਿਲੀ ਹੈ ਵਿੱਚ ਹੋਇਆ ਹੈ। ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਦੂਸਰੇ ਪਾਸੇ ਉਹਨਾਂ ਨੇ ਉਸ ਦੀ ਕੰਪਲੇਂਟ ਵੀ ਲਿਖਾਈ, ਜਿੱਥੋਂ ਫੋਨ ਆਏ ਨੇ ਉਹਨਾਂ ਦਾ ਵੀ ਪਤਾ ਲੱਗ ਗਿਆ ਹੈ। ਪੁਲਿਸ ਨੇ Ravneet Bittu ਦੇ ਸਾਥੀਆਂ ਨੂੰ ਭਰੋਸਾ ਦਿਵਾਇਆ ਹੈ ਕਿ ਬੜੀ ਵੱਡੀ ਕਾਰਵਾਈ ਕਰ ਦਿੱਤੀ ਜਾਵੇਗੀ ਉਹਨਾਂ ਮੁਲਜ਼ਮਾਂ ਤੇ ਜਿਹੜੇ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ, ਜਿਹੜੇ ਤੁਹਾਨੂੰ ਭਾਰਤੀ ਜਨਤਾ ਪਾਰਟੀ ਛਡਾਉਣ ਦੀਆਂ ਗੱਲਾਂ ਕਰਦੇ ਨੇ। ਯਾਨੀ ਕਿ ਇੱਕ ਪਾਸੇ Ravneet Bittu ਕਿਸਾਨਾਂ ਦੇ ਬਾਰੇ ਅਵਾ ਤਵਾ ਬੋਲ ਰਹੇ ਨੇ, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਚਹੇਤੇ, ਖਾਸ ਕਰਕੇ ਜਿਹੜੇ Ravneet Bittu ਦੇ ਖਾਸ ਖਾਸ ਕਲੋਜ਼ ਨੇ, ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ। ਸ਼ਰਾਰਤੀ ਅਨਸਰਾਂ ਵੱਲੋਂ ਕਹਿ ਦਈਏ, ਗੈਂਗਸਟਰਾਂ ਵੱਲੋਂ ਕਹਿ ਦਈਏ। ਗੁਰਪ੍ਰੀਤ ਗੋਗੀ ਨਾਮ ਦੇ ਵਜੋਂ ਪਛਾਣ ਹੋਈ ਹੈ, ਜਿਸ ਦਾ ਨੰਬਰ ਟਰੇਸ ਕੀਤਾ ਗਿਆ।
ਜਦੋਂ ਉਹਦੀ ਕਾਲ ਰਿਕਾਰਡਿੰਗ ਕੱਢੀ ਗਈ, ਛਾਣਬੀਣ ਕੀਤੀ ਗਈ ਕਿ ਕਿਹੜੇ ਇਲਾਕੇ ਦਾ ਇਹ ਸ਼ਰਾਰਤੀ ਅਨਸਰ ਹੈ ਜਿਸ ਨੇ Ravneet Bittu ਦੇ ਸਾਥੀ ਨੂੰ ਵੱਡੀ ਧਮਕੀ ਦਿੱਤੀ ਕਿ ਭਾਰਤੀ ਜਨਤਾ ਪਾਰਟੀ ਛੱਡ ਦਿਓ, ਨਹੀਂ ਤਾਂ ਤੁਹਾਨੂੰ ਇਸ ਦੁਨੀਆ ਤੋਂ ਜਾਣਾ ਪਵੇਗਾ। ਯਾਨੀ ਕਿ ਮਾਰਨ ਦੀਆਂ ਧਮਕੀਆਂ Ravneet Bittu ਦੇ ਸਾਥੀਆਂ ਨੂੰ ਦਿੱਤੀਆਂ ਜਾ ਰਹੀਆਂ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਨ੍ਹਾਂ ਨੇ ਸਰਪੰਚ ਦੀਆਂ ਚੋਣਾਂ ਲੜੀਆਂ ਨੇ ਜਾਂ ਜਿਹੜੇ ਜਿਮਨੀ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਲੋਕ ਸਪੋਰਟ ਕਰ ਰਹੇ ਨੇ। ਇੱਕ ਵਾਰ ਫਿਰ ਵੱਡਾ ਬਵਾਲ ਖੜਾ ਹੋ ਗਿਆ ਹੈ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਆਗੂ ਨੇ, ਖਾਸ ਕਰਕੇ Ravneet Bittu ਦੇ ਜਿਹੜੇ ਆਸ-ਪਾਸ ਰਹਿੰਦੇ ਨੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਭਾਰਤੀ ਜਨਤਾ ਪਾਰਟੀ ਛੱਡ ਜਾਓ, ਨਹੀਂ ਤਾਂ ਤੁਹਾਨੂੰ ਇਸ ਦੁਨੀਆ ਤੋਂ ਕੂਚ ਕਰਨਾ ਪਵੇਗਾ। ਧੰਨਵਾਦ।